ਉਹ ਜਿਹੜੇ ਡਿਸਟ੍ਰਿਕਟ ਹਸਪੀਟਲ ਤੇ ਉਹਨਾਂ ਨੂੰ ਮੇਰੇ ਵੱਲੋਂ ਕਹਿ ਦਿਓ ਜੀ ਉਹਨਾਂ ਨੂੰ, ਨਹੀਂ ਤਾਂ ਉਹਨਾਂ ਤੇ ਐਕਸ਼ਨ ਹੋਏਗਾ। ਉਹਨਾਂ ਨੇ ਚੌਵੀ ਸੱਤ।
ਸਿਹਤ ਤੇ ਪਰਿਵਾਰ ਭਲਾਈ ਮੰਤਰੀ ਪੰਜਾਬ ਡਾਕਟਰ ਬਲਬੀਰ ਸਿੰਘ ਨੇ ਅੱਜ ਜ਼ਿਲ੍ਹਾ ਹਸਪਤਾਲ ਦਾ ਦੌਰਾ ਕਰਦਿਆਂ ਕਿਹਾ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਮੁਫਤ ਦਵਾਈਆਂ ਮੁਹੱਈਆ ਕਰਵਾਉਣ ਉਪਰੰਤ ਹੁਣ ਜਲਦ ਐਡਵਾਂਸ ਲਾਈਫ ਸਪੋਰਟ ਅਤੇ ਬੇਸਿਕ ਲਾਈਫ ਸਪੋਰਟ ਐਂਬੂਲੈਂਸਾਂ ਐਮਰਜੈਂਸੀ ਮੌਕਿਆਂ ਨੂੰ ਸਾਂਭਣ ਲਈ ਸਰਕਾਰੀ ਹਸਪਤਾਲਾਂ ਵਿੱਚ ਤਾਇਨਾਤ ਕਰੇਗੀ। ਇਸ ਮੌਕੇ ਸਰਕਾਰੀ ਹਸਪਤਾਲਾਂ ਵਿੱਚ ਮਿਲ ਰਹੀਆਂ ਮੁਫਤ ਦਵਾਈਆਂ ਦਾ ਜ਼ਮੀਨੀ ਪੱਧਰ ਉੱਤੇ ਨਿਰੀਖਣ ਕਰਨ ਲਈ ਸਿਹਤ ਮੰਤਰੀ ਨੇ ਮਰੀਜ਼ਾਂ ਨਾਲ ਗੱਲਬਾਤ ਕੀਤੀ, ਜਿੱਥੇ ਮਰੀਜ਼ਾਂ ਵੱਲੋਂ ਤਸੱਲੀ ਪ੍ਰਗਟਾਉਂਦਿਆਂ ਦੱਸਿਆ ਗਿਆ ਕਿ ਹੁਣ ਉਹਨਾਂ ਨੂੰ ਜ਼ਿਲ੍ਹਾ ਹਸਪਤਾਲ ਵਿੱਚ ਸਾਰੀਆਂ ਦਵਾਈਆਂ ਮੁਫਤ ਮਿਲ ਰਹੀਆਂ ਹਨ। ਡਾਕਟਰ ਬਲਬੀਰ ਸਿੰਘ ਨੇ ਕਿਹਾ ਕਿ ਏਮਜ਼ ਵੱਲੋਂ ਕੀਤੇ ਸਰਵੇਖਣ ਅਨੁਸਾਰ ਨਾਮੁਰਾਦ ਬਿਮਾਰੀਆਂ ਤੋਂ ਪੀੜਤ ਮਰੀਜ਼ਾਂ ਨੂੰ ਆਪਣੇ ਇਲਾਜ ਲਈ ਕਰਜ਼ੇ ਤੱਕ ਲੈਣੇ ਪੈਂਦੇ ਹਨ, ਜਿਸ ਲਈ ਪੰਜਾਬ ਸਰਕਾਰ ਵੱਲੋਂ ਇਹਨਾਂ ਸਾਰਥਕ ਤੱਥਾਂ ਨੂੰ ਧਿਆਨ ਵਿੱਚ ਰੱਖਦੇ ਹੋਏ ਮੁਫਤ ਦਵਾਈਆਂ ਅਤੇ ਕੇਵਲ ਦੋ ਸੌ ਰੁਪਏ ਵਿੱਚ ਅਲਟਰਾਸਾਊਂਡ ਦੀ ਸੁਵਿਧਾ ਸੂਚੀਬੱਧ ਹਸਪਤਾਲਾਂ ਵਿੱਚ ਸ਼ੁਰੂ ਕੀਤੀ ਗਈ ਹੈ। ਇਸ ਤੋਂ ਇਲਾਵਾ ਮੁੱਖ ਮੰਤਰੀ ਸਿਹਤ ਬੀਮਾ ਯੋਜਨਾ ਤਹਿਤ ਲੋੜਵੰਦ ਮਰੀਜ਼ਾਂ ਦੇ ਤੀਜੀ ਸ਼੍ਰੇਣੀ ਦੇ ਇਲਾਜ, ਜਿਸ ਵਿੱਚ ਗੰਭੀਰ ਬਿਮਾਰੀਆਂ ਆਉਂਦੀਆਂ ਹਨ, ਦਾ ਇਲਾਜ ਬਿਲਕੁਲ ਮੁਫਤ ਕਰਵਾਇਆ ਜਾ ਰਿਹਾ ਹੈ।
ਕ੍ਰਿਸ਼ਨਾ ਲੈਬ ਤੁਹਾਡੇ ਦੋ ਵਜੇ ਤੱਕ ਖੁੱਲ੍ਹਦੀ ਹੈ ਜੀ?
ਸਰ, ਉਹ ਨਾ ਅਰਾਊਂਡ the clock ਨਹੀਂ ਕਰਦੇ, ਦੋ ਵਜੇ ਤੱਕ ਹੀ ਉਹਨਾਂ ਦਾ ਦਿਨੇ ਦਿਨੇ ਕੰਮ ਕਰਦੇ ਜੀ।
ਨਹੀਂ ਨਹੀਂ, ਉਹਨੂੰ ਜਿਹੜੇ ਡਿਸਟ੍ਰਿਕਟ ਹਸਪੀਟਲ ਤੇ ਉਹਨਾਂ ਨੂੰ ਮੇਰੇ ਵੱਲੋਂ ਕਹਿ ਦਿਓ ਜੀ ਉਹਨਾਂ ਨੂੰ, ਨਹੀਂ ਤਾਂ ਉਹਨਾਂ ਤੇ ਐਕਸ਼ਨ ਹੋਏਗਾ। ਉਹਨਾਂ ਨੇ ਚੌਵੀ ਸੱਤ ਕਰਨਾ ਜੀ। ਔਰ ਤੁਸੀਂ ਉਹਨਾਂ ਵਾਸਤੇ ਇਹ ਵੀ ਕਰੋ ਵੀ ਜਿਹੜੇ ਐਮਰਜੈਂਸੀ ਪੇਸ਼ੈਂਟ ਆਉਂਦੇ ਉਹਨਾਂ ਦੇ ਟੈਸਟ ਵੀ ਹੋਣੇ ਚਾਹੀਦੇ, ਉਹ ਤਾਂ ਨਹੀਂ ਖੋਲ੍ਹਦੇ ਆ ਕਈ ਜਗ੍ਹਾ ਤੇ। ਈਵਨ ਸਬ ਡਿਵੀਜ਼ਨ ਹਸਪੀਟਲ ਤੇ ਚੌਵੀ ਘੰਟੇ ਕਰ ਰਿਹਾ ਉਹਨਾਂ ਦਾ ਬੰਦਾ ਹੈਗਾ ਹੁਣ ਕੋਈ?
ਹਾਂਜੀ।
ਬੁਲਾਓ ਉਹਨੂੰ।
ਤੇ ਸਰ, ਅ, ਮਰੀਜ਼ਾਂ ਦੇ ਨਾਲ ਇੱਥੇ ਗੱਲਬਾਤ ਕੀਤੀ, ਕਿੱਦਾਂ ਦਾ ਲੱਗਿਆ ਤੁਹਾਨੂੰ?
ਪੇਸ਼ੈਂਟਸ ਪੋਜ਼ਿਟਿਵ ਹੈ ਜੀ। ਪੇਸ਼ੈਂਟਸ ਕਹਿੰਦੇ ਹੁਣ ਸਾਨੂੰ ਦਵਾਈ ਮਿਲਦੀ ਹੈ ਜੀ। ਪਹਿਲਾਂ ਸਾਨੂੰ ਅੱਧੀ ਅੱਧੀ ਦਵਾਈ ਦਿੰਦਾ ਸੀ। ਨਾਰਮਲੀ ਕੀ ਹੁੰਦਾ ਸੀ, ਪਹਿਲਾਂ ਕਹਿੰਦੇ ਸੀ ਸਾਨੂੰ ਜੀ ਦੋ ਦਵਾਈਆਂ ਇੱਥੋਂ ਦੇ ਦਿੱਤੀਆਂ, ਜਿਹੜੀ ਦਵਾਈ ਨਾਲ ਠੀਕ ਹੋਣਾ ਬਾਹਰ ਦੀ ਲਿਖਤੀ।
ਜੀ।
ਹੁਣ ਉਹ ਦਵਾਈ ਵੀ ਇੱਥੋਂ ਮਿਲ ਰਹੀ ਹੈ, ਜਿਹਦੇ ਨਾਲ ਠੀਕ ਹੋਣਾ ਵੀ ਇੱਥੋਂ ਮਿਲਦੀ।
ਸਰ, ਕੀ ਲੱਗਦਾ ਵੀ ਜਿਹੜੀ ਇਹ ਫੈਸਿਲਿਟੀ ਦਿੱਤੀ ਜਾ ਰਹੀ ਹੈ, ਹੁਣ ਹਸਪੀਟਲ ਦੇ ਮੁਫਤ ਦਵਾਈ ਦਿੱਤੀ ਜਾ ਰਹੀ ਹੈ, ਲੋਕਾਂ ਨੂੰ ਆਰਥਿਕ ਤੌਰ ਤੇ ਕਿੰਨਾ ਕੁ ਫਾਇਦਾ ਹੋਵੇਗਾ?
ਉਹ
ਸਰਕਾਰ ਵੱਲੋਂ ਕਹਿ ਦੇਣਾ ਸੀਗਾ।
ਦੇਖੋ, ਜਿਹੜਾ ਆਰਥਿਕ ਤੌਰ ਤੇ ਤਾਂ ਇਹ ਹੈਗਾ ਵੀ ਜਿਹੜੇ ਜ਼ਿਆਦਾ ਬੰਦੇ ਗਰੀਬ ਹੁੰਦੇ ਆ, ਏਮਸ ਦੀ ਸਟੱਡੀ ਸੀ ਵੀ ਆਊਟ ਆਫ ਪਾਕਟ ਐਕਸਪੈਂਸਸ ਜਿਹੜੇ ਹੈਗੇ ਨਾ ਜੀ, ਜੇ ਕੋਈ ਬੰਦੇ ਨੂੰ ਨਾਮੁਰਾਦ ਬਿਮਾਰੀ ਹੋ ਜਾਏ ਤਾਂ ਉਹਨੂੰ ਆਪਣਾ ਖਰਚਾ ਕਰਨਾ ਪੈ ਜਾਏ, ਕਿ ਉਹਨੂੰ ਕਰਜ਼ਾ ਲੈਣਾ ਪੈਂਦਾ, ਗਹਿਣੇ ਵੇਚਣੇ ਪੈਂਦੇ ਆ, ਜਾਂ ਆਪਣਾ ਕੋਈ ਜ਼ਮੀਨ ਘਰ ਉਹਨੂੰ ਗਹਿਣੇ ਰੱਖਣਾ ਪੈਂਦਾ ਸੀ ਜਾਂ ਵੇਚਣਾ ਵੀ ਪੈ ਜਾਂਦਾ ਸੀ।
ਜੀ। ਜੀ।
ਹੁਣ ਜਿਹੜਾ ਚਾਹੇ ਸਾਡੇ ਆਮ ਆਦਮੀ ਕਲੀਨਿਕ ਆ, ਜਿੱਥੇ ਇੱਕ ਕਰੋੜ ਬੰਦਿਆਂ ਨੇ ਉਹਦਾ ਫਾਇਦਾ ਉਠਾਇਆ ਜੀ, ਇਹਦੇ ਨਾਲ ਜਿਹੜਾ ਟੋਟਲ ਜਿਹੜਾ ਪੇਸ਼ੈਂਟ ਨੂੰ ਬੈਨੀਫਿਟ ਹੈ ਨਾ ਜੀ, ਉਹ ਘੱਟੋ ਘੱਟ ਵੀ ਇੱਕ ਹਜ਼ਾਰ ਕਰੋੜ ਦਾ ਪੰਜਾਬ ਦੇ ਲੋਕਾਂ ਨੂੰ ਫਾਇਦਾ।
ਜੀ।
ਜੇ ਮੈਂ ਸਾਰੇ ਦਵਾਵਾਂ, ਸਾਰਾ ਦਵਾਈਆਂ ਦਾ, ਟੈਸਟਾਂ ਦਾ ਸਾਰਾ ਕੈਲਕੂਲੇਟ ਕੀਤਾ ਸੀ, ਉਹ ਤਕਰੀਬਨ ਤਕਰੀਬਨ ਅੱਠ ਸੌ ਜਾਂ ਇੱਕ ਹਜ਼ਾਰ ਕਰੋੜ ਦਾ ਜਿਹੜਾ ਹੈਗਾ, ਉਹ ਲੋਕਾਂ ਨੂੰ ਆਪਣੀ ਜੇਬ ਚੋਂ ਪੈਸੇ ਨਹੀਂ ਖਰਚਣੇ ਪੈਣਗੇ, ਉਹ ਪੈਸੇ ਸਰਕਾਰ ਖਰਚ ਰਹੀ ਹੈ ਹੁਣ, ਜੋ ਕਿ ਲੋਕਾਂ ਦੇ ਹੀ ਪੈਸੇ ਆ, ਟੈਕਸ ਦੇ ਪੈਸੇ ਆ। ਸੋ ਇਹ ਮਾਨ ਸਰਕਾਰ ਦੀ ਬਹੁਤ ਵੱਡੀ ਉਪਲਬਧੀ ਹੈ ਕਿ ਜਿਹੜੇ ਲੋਕਾਂ ਦੇ ਆਊਟ ਆਫ ਪਾਕਟ ਐਕਸਪੈਂਸਸ ਆ ਬਹੁਤ ਘਟੇ ਆ ਉਹ, ਔਰ ਲੋਕਾਂ ਨੂੰ ਜਿਹੜੀਆਂ ਸਰਕਾਰੀ ਹਸਪਤਾਲਾਂ ਦਾ ਵੀ ਸਹੂਲਤਾਂ ਉਹ ਪਹਿਲਾਂ ਨਾਲੋਂ ਬਿਹਤਰ ਹੋ ਰਹੀਆਂ। ਇਸੇ ਤਰ੍ਹਾਂ ਜਿਹੜੇ ਐਕਸੀਡੈਂਟਸ ਦੇ ਵਿਕਟਮ ਆ ਉਹਨਾਂ ਵਾਸਤੇ ਵੀ ਜਿਹੜੀ ਸਾਡੀ ਚਾਹੇ ਉਹ ਸੜਕ ਸੁਰੱਖਿਆ ਫੋਰਸ ਆ ਜਾਂ ਫਰਿਸ਼ਤੇ ਸਕੀਮ ਹੈ, ਉਹ ਬਹੁਤ ਵਧੀਆ, ਬਹੁਤ ਪੋਜ਼ਿਟਿਵ ਰਿਪੋਰਟਸ ਆ ਰਹੀਆਂ ਉਹਦੀਆਂ।
ਅਹ ਸਰ, ਕੀ ਲੱਗਦਾ ਵੀ ਕਿੰਨਾ ਕੁ ਸਮਾਂ ਹੋਰ ਲੱਗੇਗਾ ਕਿ ਨਿੱਜੀ ਅਦਾਰਿਆਂ ਦੇ ਵਿੱਚ ਜਿਹੜੇ ਲੋਕੀ ਜਾਂਦੇ ਸੀਗੇ ਉਹ ਵਾਪਸ ਹੁਣ ਸਰਕਾਰੀ ਹਸਪਤਾਲਾਂ ਦੇ ਵਿੱਚ ਆ ਕੇ ਕੰਮ ਕਰਨਗੇ, ਜਿਸ ਹਿਸਾਬ ਦੇ ਨਾਲ ਫੇਰ ਬਦਲ ਹੋ ਰਿਹਾ?
ਦੇਖੋ, ਕੁਛ ਇੱਕ ਕਿਸੇ ਵੀ ਚਾਹੇ ਆਪਾਂ ਡਿਵੈਲਪ ਕੰਟਰੀ, ਮੈਂ ਅਮਰੀਕਾ ਦੀ ਗੱਲ ਕਰਾਂ ਜਾਂ ਯੂਰਪ ਦੀ ਗੱਲ ਵੀ ਕਰਾਂ, ਉੱਥੇ ਵੀ ਕੁਝ ਲੋਕ ਹੁੰਦੇ ਆ ਜਿਹੜੇ ਵੈਲ ਟੂ do ਆ, ਦੇ ਪ੍ਰੈਫਰ ਕਿ ਸਾਨੂੰ ਜਿਹੜੀ ਕਸਟਮਾਈਜ਼ਡ ਹੈ, ਪਰਸਨਲਾਈਜ਼ਡ ਕੇਅਰ ਜਾਂ ਫਾਈਵ ਸਟਾਰ ਟ੍ਰੀਟਮੈਂਟ ਉਹ ਸਾਨੂੰ ਮਿਲੇ।
ਲੇਕਿਨ ਕੋਈ ਮਜਬੂਰੀ 'ਚ ਨਾ ਜਾਵੇ, ਜੋ ਸਾਡੇ ਮੁੱਖ ਮੰਤਰੀ ਸਾਹਿਬ ਨੇ ਵੀ ਕਿਹਾ ਔਰ ਮੈਂ ਵੀ ਕਹਿ ਰਿਹਾ ਇਹ ਵੀ ਕੋਈ ਇਸ ਕਰਕੇ ਨਾ ਜਾਵੇ ਵੀ ਸਰਕਾਰੀ ਹਸਪਤਾਲ 'ਚ ਦਵਾਈ ਨਹੀਂ ਮਿਲਦੀ, ਡਾਕਟਰ ਨਹੀਂ ਹੈ, ਟੈਸਟ ਨਹੀਂ ਹੈ, ਇਹ ਚੀਜ਼ਾਂ ਨਹੀਂ ਹੋਣਗੀਆਂ। ਸਹੂਲਤ ਉੱਨੀ ਇੱਕੀ ਦਾ ਫਰਕ ਹੋ ਸਕਦਾ, ਅਸੀਂ ਕੋਸ਼ਿਸ਼ ਕਰਾਂਗੇ ਉਹ ਵੀ ਨਾ ਹੋਵੇ। ਕਈ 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 ਮਸਲਿਆਂ ਦੇ ਵਿੱਚ ਹੋ ਸਕਦਾ ਸਰਕਾਰੀ ਹਸਪਤਾਲ ਪ੍ਰਾਈਵੇਟ ਤੋਂ ਬਿਹਤਰ ਕਰੀਏ ਅਸੀਂ, ਵੀ ਅਸੀਂ ਉਹਨਾਂ ਉਹਨਾਂ ਵਰਗੇ ਹੋਣ ਜਾਂ ਉਹਨਾਂ ਤੋਂ ਬਿਹਤਰ ਹੋਣ, ਸਾਡੀਆਂ ਸਹੂਲਤਾਂ ਉਹੋ ਜਿਹੀਆਂ ਹੋਣ, ਆਪਣੀ ਖੁਸ਼ੀ ਨਾਲ ਜਿਹੜਾ ਬੰਦਾ ਜਾਣਾ ਚਾਹੁੰਦਾ ਉਹ ਪ੍ਰਾਈਵੇਟ 'ਚ ਜਾਵੇ, ਜਿਹਨੇ ਕੋਈ ਜਾ ਕੇ ਆਪਣਾ ਪ੍ਰਾਈਵੇਟ ਨਰਸਿੰਗ ਹੋਮ 'ਚ ਇਲਾਜ ਕਰਾਉਣਾ ਉਹ ਕਰਾਵੇ। ਉਹ ਪ੍ਰਾਈਵੇਟ ਸੈਕਟਰ ਦਾ ਰੋਲ ਹਮੇਸ਼ਾ ਰਹੇਗਾ।
Thank
ਅਸੀਂ ਨਾ ਜਿਵੇਂ ਅਸੀਂ ਪਟਿਆਲੇ ਵਿੱਚ ਹੋ ਗਿਆ, ਹੁਣ ਮੈਂ ਮੋਹਾਲੀ ਦੇ ਵਿੱਚ ਕਰਤਾ, ਹੌਲੀ ਹੌਲੀ ਜਿੰਨੇ ਸਾਡੇ ਡਿਸਟ੍ਰਿਕਟ ਹਸਪਤਾਲ, ਜਿਵੇਂ ਤੁਹਾਨੂੰ ਕਿਹਾ ਵੀ ਡਾਕਟਰਸ ਦੀ ਸ਼ਾਰਟੇਜ ਹੈ, ਡਾਕਟਰ ਸਾਨੂੰ ਹੋਰ ਚਾਹੀਦੇ। ਅਸੀਂ ਅਲਟੀਮੇਟਲੀ ਜਿਹੜੀਆਂ ਹੈਗੀਆਂ ਪੀਜੀਆਈ ਵਾਲੀਆਂ ਅੱਸੀ ਨੱਬੇ ਪਰਸੈਂਟ ਸਹੂਲਤਾਂ, ਜਿਵੇਂ ਪਟਿਆਲੇ 'ਚ ਵੈਂਟੀਲੇਟਰ ਹੈ, ਜਿਵੇਂ ਤੁਹਾਡੇ ਮਤਲਬ ਰਜਿੰਦਰਾ ਹਸਪਤਾਲ ਦੇ ਵਿੱਚ ਹੈ, ਜਿਹੜੇ ਨਿਊਰੋ ਦੇ ਪੇਸ਼ੈਂਟ ਹੈ, ਹੈਡ ਇੰਜਰੀ ਦੇ ਪੇਸ਼ੈਂਟ ਹੈ, ਕਾਰਡੀਅਕ ਕੈਥ ਲੈਬ ਹੈ, ਉਹ ਅਸੀਂ ਜਿਹੜੇ ਸਾਡੇ ਮੈਡੀਕਲ ਕਾਲਜਾਂ 'ਚ ਸ਼ੁਰੂ ਕਰਤੇ ਆ ਜੀ। ਅਸੀਂ ਡਿਸਟ੍ਰਿਕਟ ਹਸਪੀਟਲ 'ਚ ਆਉਣ ਲਈ ਸਾਨੂੰ, ਜਿਵੇਂ ਮੈਂ ਤੁਹਾਨੂੰ ਦੱਸਿਆ ਵੀ ਸਪੈਸ਼ਲਿਸਟ ਟ੍ਰੇਨ ਹੋਣਗੇ, ਜਦੋਂ ਸਾਰੇ ਸਪੈਸ਼ਲਿਸਟ ਆ ਗਏ, ਉਹ ਅਸੀਂ ਇੱਥੇ ਵੀ ਵੀ ਜਿਵੇਂ ਜਿਹੜਾ ਪੇਸ਼ੈਂਟ ਹੈ ਉਹਨਾਂ ਨੂੰ ਮਤਲਬ ਇਹ ਜਿਹੜੀ ਸਾਰੀ ਸਹੂਲਤ ਹੈ, ਉਹ ਚਾਹੇ ਕਾਰਡੀਅਕ ਮੋਨੀਟਰ ਹੋਵੇ ਜਾਂ ਵੈਂਟੀਲੇਟਰ ਸਪੋਰਟ ਹੋਵੇ, ਘੱਟੋ ਘੱਟ ਐਮਰਜੈਂਸੀ ਦੇ ਵਿੱਚ ਉੱਥੇ ਮਿਲਣੀ ਚਾਹੀਦੀ ਹੈ। ਜੇ ਪੇਸ਼ੈਂਟ ਨੂੰ ਸ਼ਿਫਟ ਵੀ ਕਰਨਾ, ਉਹਦੇ ਤੇ ਸਟੇਬਲਾਈਜ਼ ਕਰਕੇ ਔਰ ਇੱਕ ਜਿਹੜੀ ਐਡਵਾਂਸ ਲਾਈਫ ਸਪੋਰਟ ਦੀਆਂ ਸਾਡੀਆਂ ਪੰਜਾਹ ਸੱਠ ਅਸੀਂ ਐਂਬੂਲੈਂਸ ਵੀ ਨਵੀਆਂ ਲੈ ਰਹੇ ਹਾਂ ਔਰ ਉਹਨਾਂ ਦੀ ਵੀ ਜਿਹੜੀ ਕਮੀ ਪੂਰੀ ਕਰ ਰਹੇ ਹਾਂ। ਉਹਦੇ ਚ ਐਡਵਾਂਸ ਐਡਵਾਂਸ ਲਾਈਫ ਸਪੋਰਟ ਤੇ ਬੇਸਿਕ ਲਾਈਫ ਸਪੋਰਟ ਵਾਲੀਆਂ ਨਵੀਆਂ ਐਂਬੂਲੈਂਸ ਆਉਣਗੀਆਂ, ਉਹਦੇ ਨਾਲ ਸਾਡੀਆਂ ਸਰਵਿਸਿਜ਼ ਹੋਰ ਬਿਹਤਰ ਹੋਣਗੀਆਂ। ਸੋ ਇਹ ਸਾਰੀ ਪ੍ਰੋਸੈਸ ਸਾਡੀ ਚੱਲ ਰਹੀ ਹੈ ਜੀ, ਔਨਗੋਇੰਗ ਪ੍ਰੋਸੈਸ ਹੈ।
thank you.